ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਿਚਾਰ ਹੈ ਜੀ, ਅਸੀਂ ਜਦੋਂ ਵੀ ਗੁਰਬਾਣੀ ਪੜ੍ਹਨੀ ਹੈ, ਪਰਮਾਤਮਾ ਦੇ ਉੱਤੇ ਪੂਰਾ ਭਰੋਸਾ ਕਰਕੇ ਗੁਰਬਾਣੀ ਦਾ ਵਿਚਾਰ ਕਰਨਾ ਹੈ, ਪੜ੍ਹਨੀ ਹੈ, ਪੜ੍ਹਨੀ ਵੀ ਹੈ ਤੇ ਨਾਲ ਨਾਲ ਹੀ ਗੁਰਬਾਣੀ ਦਾ ਅਸੀਂ ਵਿਚਾਰ ਵੀ ਕਰਨਾ ਹੈ, ਸ਼ਬਦਾਂ ਦੀ ਅਸੀਂ ਵਿਚਾਰ ਵੀ ਕਰਨੀ ਹੈ। ਜਿੱਦਾਂ ਕਿ ਅਸੀਂ ਬੋਲਦੇ ਹਾਂ, ਡੰਡੋਤ ਬੰਦਨ ਅਨਿਕ ਬਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਇਸ ਸ਼ਬਦ ਨੂੰ ਅਸੀਂ ਫਿਰ ਪ੍ਰੈਕਟੀਕਲੀ ਵਿਚਾਰਨਾ ਵੀ ਹੈ ਕਿ ਅਸੀਂ ਇਹ ਸ਼ਬਦ ਜਿਹੜਾ ਹੈ ਕਿਹਦੇ ਅੱਗੇ ਬੋਲਿਆ ਹੈ। ਅਸੀਂ ਇਹ ਸ਼ਬਦ ਪਰਮਾਤਮਾ ਦੇ ਅੱਗੇ ਬੋਲਿਆ ਹੈ ਕਿ ਡੰਡੋਤ ਬੰਦਨਾ ਅਨਿਕ ਬਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਸਾਡੀ ਤਰਫੋਂ ਹੇ ਪਰਮਾਤਮਾ, ਹੇ ਅਕਾਲ ਪੁਰਖ, ਹੇ ਨਾਰਾਇਣ, ਆਪ ਜੀ ਨੂੰ ਡੰਡੋਤ ਹੈ, ਹਜ਼ਾਰਾਂ ਵਾਰ, ਲੱਖਾਂ ਵਾਰ ਡੰਡੋਤ ਹੈ ਆਪ ਜੀ ਨੂੰ। ਤੇ ਮੈਂ ਲੱਗਾ ਹਾਂ ਤੁਹਾਡਾ ਜਾਪ ਕਰਨ, ਵਾਹਿਗੁਰੂ ਵਾਹਿਗੁਰੂ ਦੀ ਬਾਣੀ ਪੜ੍ਹਨ ਲੱਗਾ ਹਾਂ। ਤੇ ਜਦੋਂ ਵੀ ਮੈਂ ਬਾਣੀ ਪੜ੍ਹਾਂ ਤੇ ਬਾਣੀ ਪੜ੍ਹਨ ਲੱਗਿਆ ਮੇਰਾ ਮਨ ਡੋਲਣਾ ਨਹੀਂ ਚਾਹੀਦਾ। ਤੁਸੀਂ ਆਪਣਾ ਹੱਥ ਦੇ ਕੇ ਇਸ ਆਪਣੇ ਗਰੀਬ ਨਿਵਾਜ ਸੱਚੇ ਪਾਤਸ਼ਾਹ ਸੇਵਕ ਨੂੰ ਦਇਆ ਕਰਿਓ ਤੇ ਨਾਮ ਜਪਣ ਦਾ ਸੁਭਾਗ ਬਖਸ਼ਿਓ। ਇਹ ਗੱਲ ਕਹਿਣੀ ਹੈ ਅਸੀਂ। ਫਿਰ ਜਦੋਂ ਅਸੀਂ ਘਰੋਂ ਬਾਹਰ ਜਾਂਦੇ ਹਾਂ ਤੇ ਘਰੋਂ ਬਾਹਰ ਜਾਣ ਲੱਗਿਆਂ ਅਸੀਂ ਪਹਿਲੇ ਹੀ ਕਹਿ ਦੇਣਾ ਹੈ ਆਪਣੇ ਦਰਵਾਜ਼ੇ ਦੇ ਅੰਦਰ, ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੇ ਹੈ ਸੰਗ, ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ ਨਾਮ ਜਪਉ ਹਰ ਰੰਗ। ਮੈਨੂੰ ਘਰ ਵਿੱਚ ਵੀ ਤੇਰਾ ਹੀ ਆਸਰਾ ਤੇ ਘਰੋਂ ਬਾਹਰ ਵੀ ਤੇਰਾ ਹੀ ਆਸਰਾ। ਸ਼ਬਦ ਗੁਰੂ ਜਿਹੜਾ ਹੈ ਉਹ ਸਾਡੇ ਨਾਲ ਹਰ ਜਗ੍ਹਾ ਹੈ। ਦੇਹਧਾਰੀ ਗੁਰੂ ਸਾਡੇ ਨਾਲ ਨਹੀਂ, ਲੇਕਿਨ ਸ਼ਬਦ ਗੁਰੂ ਸਾਡੇ ਨਾਲ ਹੀ ਹੁੰਦੇ ਹਨ। ਉਹ ਸਾਡੇ ਮਨ ਅੰਦਰ ਵਸੇ ਹਨ ਸ਼ਬਦ ਗੁਰੂ, ਤੇ ਸਾਨੂੰ ਆਪਣੇ ਸ਼ਬਦ ਗੁਰੂ ਦੇ ਉੱਤੇ ਪੂਰਾ ਭਰੋਸਾ ਰੱਖਣਾ ਚਾਹੀਦਾ ਹੈ। ਆਪਣੇ ਮਨ ਨੂੰ ਆਪ ਅਸੀਂ ਸੋਚਾਂ ਸੋਚਦੇ ਹਨ ਕਿ ਇਹ ਹੋਏਗਾ ਕਿ ਨਹੀਂ ਕੰਮ, ਉਹ ਹੋਏਗਾ ਕਿ ਨਹੀਂ ਕੰਮ, ਪਤਾ ਨਹੀਂ ਹੋਣਾ ਹੈ ਜਾਂ ਨਹੀਂ ਹੋਣਾ। ਤੁਸੀਂ ਇਹ ਕਹਿਣਾ ਹੈ ਕਿ ਹੋਣਾ ਹੀ ਹੋਣਾ ਹੈ। ਪੋਜ਼ੀਟਿਵ ਆਪਣੀ ਸੋਚ ਰੱਖੋ, ਨੈਗੇਟਿਵ ਸੋਚ ਨਹੀਂ ਰੱਖਣੀ, ਕਿਉਂਕਿ ਮਨ ਜਿਹੜਾ ਹੈ ਜਿੱਧਰ ਨੂੰ ਲਾ ਲਓ ਉੱਧਰ ਨੂੰ ਹੀ ਲੱਗਦਾ ਹੈ। ਤੁਸੀਂ ਮਨ ਨੂੰ ਜਿੱਧਰ ਨੂੰ ਮਰਜ਼ੀ ਲਾਓ, ਉੱਥੇ ਉਹ ਮਨ ਲੱਗ ਜਾਂਦਾ ਹੈ। ਕੱਚੀ ਮਿੱਟੀ ਵਰਗਾ ਮਨ ਹੁੰਦਾ ਹੈ। ਕੱਚੇ ਭਾਂਡੇ ਬਣਾਉਣ ਲੱਗਿਆ ਜਦੋਂ ਘੁੰਮਿਆਰ ਭਾਂਡੇ ਬਣਾਉਂਦਾ ਹੈ ਨਾ, ਉਹਦੀ ਮਰਜ਼ੀ ਹੁੰਦੀ ਹੈ ਉਹ ਕੀ ਕਰ ਰਿਹਾ ਹੈ, ਹੱਥ ਉਹਦੇ ਕਿੱਧਰ ਨੂੰ ਜਾ ਰਹੇ ਹਨ, ਸੁਰਾਹੀ ਬਣਾਏਗਾ ਜਾਂ ਫਿਰ ਘੜਾ ਬਣਾਏਗਾ ਜਾਂ ਫਿਰ ਉਹ ਚੱਪਣੀਆਂ ਬਣਾਏਗਾ। ਇਸੇ ਤਰ੍ਹਾਂ ਸਾਡਾ ਮਨ ਵੀ ਹੈ। ਮਨ ਨੂੰ ਅਸੀਂ ਆਪ ਆਪਣੇ ਕੰਟਰੋਲ ਵਿੱਚ ਲੈ ਕੇ ਆਉਣਾ ਹੈ।
ਅਸੀਂ ਇਹ ਮਨ ਦਾ ਜਿਹੜਾ ਹੈ ਨਾ ਮਿੱਟੀ ਦਾ ਭਾਂਡਾ, ਇਹਨੂੰ ਅਸੀਂ ਪੱਕਿਆ ਕਰਨਾ ਹੈ ਆਪਣੇ ਪਰਮਾਤਮਾ ਦਾ ਓਟ ਆਸਰਾ ਲੈ ਕੇ, ਚਰਨਾਂ ਵਿੱਚ ਹੱਥ ਜੋੜ ਕੇ, ਸੱਚੇ ਪਾਤਸ਼ਾਹ ਮੈਂ ਲੱਗਾ ਹਾਂ ਤੇਰੀ ਗੁਰਬਾਣੀ ਪੜ੍ਹਨ ਤੇ ਤੂੰ ਮੈਨੂੰ ਆਪਣਾ ਓਟ ਆਸਰਾ ਬਖਸ਼ ਤੇ ਮੇਰੇ ਮਨ ਨੂੰ ਵੱਸ ਵਿੱਚ ਕਰ ਲਾ, ਕਿਉਂਕਿ ਮੇਰਾ ਮਨ ਮੇਰੇ ਵੱਸ ਨਹੀਂ ਹੈ, ਇਹ ਤੇਰੇ ਵੱਸ ਵਿੱਚ, ਤੇਰੇ ਵੱਸ ਕੀਤਿਆਂ ਹੀ ਹੋ ਸਕਦਾ ਹੈ। ਮੈਂ ਆਪਣੇ ਆਪ ਆਪਣੇ ਮਨ ਨੂੰ ਵੱਸ ਵਿੱਚ ਨਹੀਂ ਕਰ ਸਕਦਾ। ਤੁਸੀਂ ਹੀ ਸੱਚੇ ਪਾਤਸ਼ਾਹ ਮੇਰਾ ਓਟ ਆਸਰਾ ਹੋ ਤੇ ਤੁਸੀਂ ਹੀ ਮੇਰੇ ਮਨ ਨੂੰ ਵੱਸ ਵਿੱਚ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹਨ ਕਿ ਤੂੰ ਬਾਣੀ ਨਾਲ ਜੁੜ, ਬਾਣੀ ਪੜ੍ਹ, ਬਾਣੀ ਜਪ, ਤੇਰਾ ਆਸਰਾ ਮੈਂ ਆਪ ਬਣਾਂਗਾ। ਆਸਰਾ ਜਿਹੜਾ ਹੈ ਪਰਮਾਤਮਾ ਦਾ ਹੀ ਲੈਣਾ ਹੈ, ਹੋਰ ਕਿਸੇ ਦਾ ਨਹੀਂ। ਕਿਸਾਨ ਜਿਹੜਾ ਹੈ ਨਾ, ਜਦੋਂ ਵੀ ਆਪਣੀ ਫਸਲ ਬੀਜਦਾ ਹੈ, ਫਸਲ ਬੀਜਣ ਲੱਗਿਆ ਉਹ ਛੱਟਾ ਦਿੰਦਾ ਹੈ ਜਿਸ ਵਕਤ, ਉਹ ਇਹ ਨਹੀਂ ਸੋਚਦਾ ਕਿ ਇਹ ਉੱਗੇਗੀ ਜਾਂ ਨਹੀਂ ਉੱਗੇਗੀ। ਉਹਨੂੰ ਸਿਰਫ ਇਹ ਆਸਰਾ ਹੁੰਦਾ ਹੈ ਆਪਣੇ ਪਰਮਾਤਮਾ 'ਤੇ ਵੀ ਇਹ ਫਸਲ ਉਹਦੇ ਉਗਾਇਆਂ ਹੀ ਉੱਗਣੀ ਹੈ, ਉਹਦੇ ਹਰੀ ਭਰੀ ਕੀਤਿਆਂ ਹੀ ਹੋਣੀ ਹੈ। ਨਹੀਂ ਤੇ ਵੇਖ ਲਓ, ਬਾਰਿਸ਼ਾਂ ਆਉਂਦੀਆਂ ਨੇ, ਹੜ੍ਹ ਆਉਂਦਾ ਹੈ ਤੇ ਬਾਰਿਸ਼ਾਂ ਆਉਂਦੀਆਂ ਨੇ, ਜਦੋਂ ਹੜ੍ਹ ਆਉਂਦਾ ਹੈ ਤੇ ਫਸਲ ਸਾਰੀ ਹੀ ਖਤਮ ਹੋ ਜਾਂਦੀ ਹੈ। ਇਸੇ ਤਰ੍ਹਾਂ ਆਪਣੇ ਮਨ ਨੂੰ ਅਸੀਂ ਪਰਮਾਤਮਾ ਦੇ ਚਰਨਾਂ 'ਚ ਜੋੜਨਾ ਹੈ ਤੇ ਰੋਜ਼ਾਨਾ ਹੀ ਆਪਣੇ ਮਨ ਨੂੰ ਅਸੀਂ ਵਾਹਿਗੁਰੂ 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 ਦਾ ਜਾਪ ਕਰਨਾ ਹੈ, ਮੂਲ ਮੰਤਰ ਪੜ੍ਹਨਾ ਹੈ। ਮੂਲ ਮੰਤਰ ਜਦੋਂ ਵੀ ਅਸੀਂ ਪੜ੍ਹੀਏ ਤੇ ਸੋਚ ਵਿੱਚ ਇਹੋ ਹੀ ਹੋਵੇ ਕਿ ਸਾਡੇ ਕੰਮ ਜਿਹੜੇ ਰਹਿੰਦੇ ਆ, ਰਹਿ ਗਏ ਹਨ, ਉਹ ਹੋਣਗੇ ਹੀ ਹੋਣਗੇ। ਪਰਮਾਤਮਾ ਮੇਰਾ ਸਾਥ ਦੇਗਾ ਹੀ ਦੇਗਾ। ਉਹਨਾਂ ਨੇ ਮੈਨੂੰ ਗਰੀਬ ਨੂੰ ਆਪ ਨਿਵਾਜਿਆ ਹੈ ਤੇ ਉਹ ਹੀ ਮੇਰੇ ਘਰ ਦੇ ਸਾਰੇ ਕੰਮ ਕਰਨਗੇ, ਹੋਰ ਕਿਸੇ ਨੇ ਨਹੀਂ ਕਰਨੇ। ਇੱਥੇ ਦੁਨੀਆ ਜਿਹੜੀ ਹੈ ਸਿਰਫ ਆਪਣੇ ਲੋੜ ਨੂੰ, ਆਪਣੇ ਲੋੜ ਅਨੁਸਾਰ ਹੀ ਇੱਕ ਦੂਜੇ ਦੇ ਨਾਲ ਸੰਬੰਧ ਰੱਖਦੇ ਹੈ। ਅੱਜ ਅਗਰ ਲੋੜ ਕਿਸੇ ਦੀ ਪੂਰੀ ਹੋਈ ਤਾਂ ਉਹ ਤੁਹਾਡਾ ਆਪਣਾ, ਜੇ ਲੋੜ ਨਹੀਂ ਪੂਰੀ ਹੋਈ ਤੇ ਤੁਸੀਂ ਉਹਦੇ ਕੁਛ ਵੀ ਨਹੀਂ ਲੱਗਦੇ। ਪਰਮਾਤਮਾ ਦੇ ਘਰ ਇਹ ਗੱਲ ਨਹੀਂ ਹੁੰਦੀ। ਪਰਮਾਤਮਾ ਦੇ ਦਰਵਾਜ਼ੇ ਆਪ ਜੀ ਦੇ ਵਾਸਤੇ ਸਦਾ ਹੀ ਖੁੱਲ੍ਹੇ ਹੀ ਖੁੱਲ੍ਹੇ ਰਹਿਣਗੇ। ਰਹਿੰਦੀ ਦੁਨੀਆ ਤੱਕ ਪਰਮਾਤਮਾ ਹੀ ਹੈ ਜੋ ਸਾਰਿਆਂ ਦਾ ਸਾਥ ਦਿੰਦਾ ਹੈ। ਉਹ ਨਿਰਵੈਰ ਹੈ, ਉਹ ਵੈਰ ਵੀ ਨਹੀਂ ਕਰਦਾ ਕਿਸੇ ਦੇ ਨਾਲ। ਉਹ ਸਦਾ ਹੀ ਆਪਣੇ ਬੱਚਿਆਂ ਦੇ ਸਿਰ 'ਤੇ ਮਿਹਰਾਂ ਭਰਿਆ ਹੱਥ ਰੱਖ ਕੇ ਬੱਚਿਆਂ ਨੂੰ ਮਾਫ ਵੀ ਕਰ ਦਿੰਦਾ ਹੈ। ਅਗਰ ਬੱਚਿਆਂ ਕੋਲ ਗਲਤੀ ਹੋਵੇ ਤੇ ਬੱਚਿਆਂ ਨੂੰ ਮਾਫ ਵੀ ਕਰ ਦਿੱਤਾ ਹੈ। ਸੋ ਵੀਡੀਓ ਇੱਥੋਂ ਤੱਕ ਹੀ ਬਣਾ ਕੇ ਮੈਂ ਵੀਡੀਓ ਨੂੰ ਕਰਨ ਲੱਗੀ ਹਾਂ ਬੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।